ਸ਼ਸ਼੍ਰੀ ਗਾਜੀ ਮੇਰਾ ਨਾਮ ਕਲਪਨਾ ਹੈ ਤੇ ਮੈਂ ਵਿਨੇਫੈਕ ਕੈਨੇਡਾ ਇਟ੍ਰੈਨੀ ਆ ਉੱਥੇ ਮੈਂ 3 ਸਾਲ 8 ਮਹੀਨੇ ਤੋਂ ਇੱਕ ਮੁੰਡੇ ਦੇ ਨਾਲ ਜੋ ਕਿ ਸਰੋਪੱਡਾ ਪਿੰਡ ਦਾ ਨਾਂ ਉਹਦਾ ਖੁਸ਼ਬੀਰ ਸਿੰਘ ਪੱਡਾ ਹੈ ਤੇ ਸਨ ਆਫ ਪ੍ਰੇਮ ਸਿੰਘ ਪੱਡਾ ਤੇ ਮੈਂ ਉਹਦੇ ਨਾਲ ਰਹਿੰਦੀ ਸੀਗੀ ਮੈਨੂੰ ਕਹਿੰਦਾ ਸੀਗਾ ਕਿ ਤੇਰੇ ਨਾਲ ਮੈਰਿਜ ਕਰਨੀ ਆ ਇਦਾਂ ਕਹਿ ਕੇ ਕਿ ਆਪਾਂ ਡੇਟ ਕਰਦੇ ਰਹੇ ਇਕੱਠੇ ਇੱਕ ਦੂਜੇ ਦੇ ਘਰ ਆਣਾ ਜਾਣਾ ਰਿਹਾ ਪਰ ਰਾਤ ਨੂੰ ਨਾਲ ਰਹਿੰਦੇ ਸੀਗੇ ਤੇ ਥੋੜੇ ਟਾਈਮ ਬਾਅਦ 2023 ਵਿੱਚ ਆਪਾਂ ਮੂਵ ਹੋ ਗਏ ਇੱਕੋ ਘਰ 'ਚ ਤੇ ਲਿਵ ਇਨ ਵਿੱਚ ਰਹਿ ਰਹੇ ਸੀਗੇ ਤੇ ਉਹ ਮੈਨੂੰ ਕਹਿੰਦਾ ਸੀਗਾ ਕਿ ਮੈਂ ਘਰੇ ਗੱਲ ਕਰਨੀ ਆ ਹਜੇ ਮੈਂ ਪੀਆਰ ਨਹੀਂ ਹੋਇਆ ਮੇਰੀ ਪੀਐਨਪੀ ਨਹੀਂ ਆਈ ਮੈਂ ਪੀਆਰ ਨਹੀਂ ਹੋਇਆ ਤੇ ਇਸ ਕਰਕੇ ਉਹ ਕਹਿੰਦਾ ਜਦੋਂ ਮੈਂ ਵੈਲ ਸੈਟਲਡ ਹੋ ਜਾਊਂਗਾ ਮੈਂ ਘਰੇ ਗੱਲ ਕਰੂੰਗਾ ਤੇ ਜਦੋਂ ਉਹ ਸੈਟਲਡ ਆਊਨ ਹੋ ਗਿਆ ਉਹ ਕਹਿੰਦਾ ਮੈਂ ਪਿੰਡ ਜਾਣਾ ਫਿਰ ਮੈਂ ਜਾ ਕੇ ਗੱ ਆਈ ਮੈਂ ਪੁੱਛਿਆ ਦੁਬਾਰਾ ਕੀ ਗੱਲ ਕੀਤੀ ਕਹਿੰਦਾ ਮੈਂ ਆਪਣੀ ਸਿਸਟਰ ਨੂੰ ਸਾਰਾ ਕੁਝ ਦੱਸਤਾ ਹੈ ਤੇ ਮੇਰੀ ਸਿਸਟਰ ਮੇਰੇ ਮਾਪਿਓ ਦੇ ਨਾਲ ਗੱਲ ਕਰੂਗੀ ਤੇ ਫਿਰ ਜਦੋਂ ਮੈਂ ਪੁੱਛਿਆ ਦੁਬਾਰਾ ਕਿ ਸਿਸਟਰ ਨੇ ਗੱਲ ਕਰ ਲਈ ਉਸ ਟਾਈਮ ਇਹਨੇ ਮੈਂ ਤੋਂ ਮੇਰੇ WhatsApp ਤੇ ਮੈਨੂੰ ਮੰਗਾਇਆ ਕਿ ਤੇਰੀ ਹਾਈਟ ਕਿੰਨੀ ਹੈ ਤੂੰ ਸਟੱਡੀ ਬਾਰੇ ਮੈਨੂੰ ਸਾਰਾ ਕੁਝ ਲਿਖ ਕੇ ਭੇਜ ਦੇ ਤਾਂ ਕਿ ਮੈਂ ਦੱਸ ਸਕੂੰਗਾ ਉਹਨਾਂ ਨੂੰ ਆਪਣੇ ਘਰਦਿਆਂ ਨੂੰ ਤੇ ਮੈਂ ਲਿਖ ਕੇ ਭੇਜਤਾ ਜਦੋਂ ਮੈਂ ਫਿਰ ਪੁੱਛਿਆ ਕਿ ਤੂੰ ਦੱਸਤਾ ਘਰੇ ਤੇ ਕਹਿੰਦਾ ਕਿ ਨਾ ਸਿਸਟਰ ਨੇ ਗੱਲ ਕੀਤੀ ਹੈ ਪਰ ਡੈਡੀ ਕਿਸੇ ਗੱਲ ਤੇ ਨਹੀਂ ਆ ਰਹੇ ਬਟ ਮੈਂ ਕਿਹਾ ਫਿਰ ਸਿਸਟਰ ਦਾ ਕੀ ਰਿਐਕਸ਼ਨ ਸੀਗਾ ਤੇ ਸਿਸਟਰ ਕਹਿੰਦੀ ਹੈ ਕਿ ਉਹਨਾਂ ਨੂੰ ਤਾਂ ਜਦੋਂ ਨਾਲ ਰਹਿ ਰਹੇ ਇੰਨੇ 3 ਤਾਂ ਤੋ ਤੋ ਕੋਈ ਗੱਲ ਨਹੀਂ ਮੈਰਿਜ ਕਰ ਦਿੰਨੇ ਆ ਤੇ ਫਿਰ ਕਹਿੰਦਾ ਕਿ ਨਾ ਚਲ ਕੋਈ ਨਾ ਮੈਂ ਆ ਹੀ ਜਾਣਾ ਮੈਂ ਮੈਂ ਕਿਤੇ ਨਹੀਂ ਜਾਣਾ ਮੈਂ ਤਾਂ ਤੇਰੇ ਨਾਲ ਹੀ ਆ ਚਲੋ ਜੀ ਫਿਰ ਇਹ ਵਾਪਸ ਆ ਗਿਆ ਤੇ ਘਰੇ ਕੋਈ ਵੀ ਗੱਲ ਕਲੀਅਰ ਨਹੀਂ ਹੋਈ ਸਾਡੇ ਬਾਰੇ ਉਸ ਤੋਂ ਬਾਅਦ ਫਿਰ ਆ ਇਹਦਾ ਇੱਕ ਬਿਜ਼ਨਸ ਆਪਾਂ ਜਦੋਂ ਨਾਲ ਹੀ ਰਹ ਰਹੇ ਸੀਗੇ ਮੇਰੇ ਕੋਲ ਆ ਗਿਆ ਤੇ ਉਸ ਤੋਂ ਬਾਅਦ ਇਹਦਾ ਬਿਜ਼ਨਸ ਸੀਗਾ ਇਹਦੇ ਫਰੈਂਡਸ ਦੇ ਨਾਲ ਇਹਦਾ ਬਿਜ਼ਨਸ ਹੁੰਦਾ ਤੇ ਉਹਨਾਂ ਨੇ ਇਹਨੂੰ ਡਿਚ ਕਰਤਾ ਜਾਂ ਜੋ ਕੁਝ ਵੀ ਹੈ ਲੜਾਈ ਝਗੜਾ ਹੋ ਗਿਆ ਤੇ ਬਿਜ਼ਨਸ ਇਹਦਾ ਉਹਨਾਂ ਤੋਂ ਵੱਖਰਾ ਹੋ ਗਿਆ ਉਹਨਾਂ ਨੇ ਇਹਨੂੰ ਕੱਢਤਾ ਕੱਢਣ ਤੋਂ ਬਾਅਦ ਇਹ ਕਹਿੰਦਾ ਕਿ ਮੈਂ ਇੱਥੇ ਵਿਨੀਪੈਗ ਚ ਰਹਿਣਾ ਨਹੀਂ ਆ ਬਟ ਸਾਡੇ ਦੋ ਬਿਜ਼ਨਸ ਸੀਗੇ ਇੱਕ ਤਾਂ ਇਹਦਾ ਫਰੈਂਡਸ ਦੇ ਨਾਲ ਸੀਗਾ ਦੂਜਾ ਇਹਦਾ ਤੇ ਮੇਰਾ ਬਿਜ਼ਨਸ ਸੀਗਾ ਆਰਗੈਨਿਕ ਫਲਾਵਰ ਮਿਲਦਾ ਤੇ ਇਹ ਕਹਿੰਦਾ ਕਿ ਮੈਂ ਇੱਥੇ ਰਹਿਣਾ ਨਹੀਂ ਆ ਕਿਉਂਕਿ ਮੈਂ ਜਦੋਂ ਇਹ ਬਿਜ਼ਨਸ ਕਰੂੰਗਾ ਵੁੱਡ ਦਾ ਤੇ ਫਿਰ ਮੈਨੂੰ ਟੈਰੀਓ ਸ਼ਿਪ ਹੋ ਜਾਊਗਾ ਦੋ ਤਿੰਨ ਵਾਰ ਇਸੇ ਤਰ੍ਹਾਂ ਹੀ ਆਂਦਾ ਜਾਂਦਾ ਰਿਹਾ ਤੇ ਜਦੋਂ ਸਾਨੂੰ ਲੋੜ ਪੈਂਦੀ ਸੀਗੀ ਇੱਥੇ ਬਿਜ਼ਨਸ ਲਈ ਕਿਉਂਕਿ ਸਾਡਾ ਪਾਰਟ ਟਾਈਮ ਸੀਗਾ ਇਹ ਆਂਦਾ ਸੀਗਾ ਫਲਾਈਟ ਕਰਕੇ ਤੇ ਇੱਥੇ ਕੰਮ ਕਰਕੇ ਵਾਪਸ ਉੱਥੇ ਹੀ ਚਲਾ ਜਾਂਦਾ ਸੀਗਾ ਤੇ ਦੋ ਤਿੰਨ ਮਹੀਨੇ ਅਕਤੂਬਰ ਤੋਂ ਬਾਅਦ ਇਹਦਾ ਚੱਲਦਾ ਰਿਹਾ ਇਸੇ ਤਰ੍ਹਾਂ ਹੀ ਤੇ ਦਸੰਬਰ ਤੱਕ ਇਦਾਂ ਹੀ ਚੱਲ ਇਦਾਂ ਹੀ ਚੱਲਦਾ ਰਿਹਾ ਫਿਰ ਉਸ ਤੋਂ ਬਾਅਦ ਦਸੰਬਰ ਵਿੱਚ ਕਹਿੰਦਾ ਕਿ ਜੇ ਮੈਂ ਉੱਥੇ ਇਸ ਤਰ੍ਹਾਂ 5 10 15 ਦਿਨ ਲਈ ਜਾਊਂਗਾ ਤੇ ਬਿਜ਼ਨਸ ਸੈਟਲ ਨਹੀਂ ਕਰ ਪਾਊਂਗਾ ਤੇ ਮੈਨੂੰ ਉੱਥੇ ਪਰਮਾਨੈਂਟ ਮੂਵ ਹੋਣਾ ਪੈਣਾ ਤੇ ਮੈਂ ਕਿਹਾ ਵੀ ਖੁਸ਼ੂ ਇਸ ਤਰ੍ਹਾਂ ਤਾਂ ਨਹੀਂ ਕਰ ਸਕਦੇਆਂ ਕਿਉਂਕਿ ਜੇ ਤੁਸੀਂ ਉੱਥੇ ਪਰਮਨੈਂਟ ਸ਼ਿਫਟ ਹੋ ਗਏ ਮੈਂ ਤਾਂ ਇੱਥੇ ਇਕੱਲੀ ਨਹੀਂ ਰਹਿ ਪਾਉਂਗੀ ਤੇ ਕਹਿੰਦਾ ਕਿ ਮਹੀਨੇ ਦੋ ਮਹੀਨੇ ਵਿੱਚ ਮੈਂ ਤੈਨੂੰ ਇੱਥੇ ਬੁਲਾ ਲੂੰਗਾ ਜਦੋਂ ਸੈਟਲਡਾਊਨ ਹੋ ਜਾਏਗਾ ਤੇ ਇਹ ਦਸੰਬਰ ਜਨਵਰੀ 7th ਦੀ ਸਾਡੇ ਆਪਣੇ ਬਿਜ਼ਨਸ ਦੀ ਡਿਲੀਵਰੀ ਸੀਗੀ ਉਹ ਕਰਕੇ ਇਹ 8 ਤਰੀਕ ਨੂੰ ਇਹਨੂੰ ਮੈਂ ਫਲਾਈਟ ਲਿਆ ਕਿ ਇਹ অন্ਟੈਰੀਓ ਚਲਾ ਗਿਆ ਜਦੋਂ ਇਹ অন্ਟੈਰੀਓ ਚਲਾ ਗਿਆ ਉੱਥੇ ਜਾ ਕੇ ਇਹਨੇ ਮੈਨੂੰ 15 ਤਰੀਕ ਨੂੰ ਮੈਨੂੰ ਕਹਿੰਦਾ ਕਿ ਘਰ ਦੇ ਮਨ ਨਹੀਂ ਰਿਹਾ ਤੇ ਜਾਂ ਤਾਂ ਸਾਨੂੰ ਅਡ ਅਡ ਵਿਆਹ ਕਰਨਾ ਪੈਣਾ ਜਾਂ ਫਿਰ ਮੈਨੂੰ ਦੋ ਵਿਆਹ ਕਰਨੇ ਪੈਣੇ ਤੇ ਮੈਂ ਕਿਹਾ ਵੀ ਇਸ ਤਰ੍ਹਾਂ ਤਾਂ ਨਹੀਂ ਸਾਨੂੰ ਰਹਿੰਦੇ ਹੋਏ ਲਗਭਗ 4 ਸਾਲ ਹੋ ਗਏ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੁਣ ਹੋ ਸਕਦੀ ਐ ਮੈਂ ਬੈਕਸਟੈਪ ਕਿਦਾਂ ਹੋ ਜਾਏ ਮੈਂ ਤਾਂ ਇੰਨੇ ਸਾਲ ਤੋਂ ਤੇਰੇ ਨਾਲ ਹੀ ਆ ਤੇ ਆਪਾਂ ਹਸਬੰਡ ਵਾਈਫ ਦੀ ਤਰ੍ਹਾਂ ਹੀ ਰਹਿ ਰਹੇ ਹਾਂ ਤੇ ਕਹਿੰਦਾ ਕਿ ਨਾ ਚਲੋ ਮੈਂ ਜੇ ਕਰਨੀ ਹੈ ਵਿਆਹ ਕਰਨਾ ਹੈ ਮੈਂ ਕਿ ਹਾਂ ਕਰਨਾ ਹੈ ਤੇ ਕਹਿੰਦਾ ਫਿਰ ਪਿੰਡ ਚੜ੍ਹ ਕੇ ਗੱਲ ਕਰਦੇ ਆ ਕਿ ਉਹਦੀ ਤਾਂ ਫਿਰ ਠੀਕ ਨਹੀਂ ਹੈ ਤੇ ਆਪਾਂ ਗੱਲ ਕਰਕੇ ਆਂਦੇ ਆ ਮੈਂ ਕਿ ਫਿਰ ਨਾਲ ਹੀ ਚਲਦੇ ਆ ਤੇ ਫਿਰ ਉਸ ਤੋਂ ਬਾਅਦ ਇਹਨੇ ਮੈਨੂੰ ਕਿਹਾ ਕਿ ਵੀ ਟਿਕਟ ਬੁੱਕ ਕਰਦੇ ਆ ਤੇ ਇਹ ਇਹਨੂੰ ਮੈਂ ਇਹ ਕਹਿੰਦਾ ਕਿ ਨਾ ਟਿਕਟ ਬੁੱਕ ਕਰਨਗੇ ਤੇ ਦੋ ਦਿਨ ਵਿੱਚ ਟਿਕਟ ਬੁੱਕ ਕਰਨੀ ਹੈ ਮੈਂ ਤਾਂ ਨਾ ਆਪਣੇ ਪਿਓ ਦੀ ਤਬੀਖੀ ਨਹੀਂ ਜਾਂਦੀ ਹੈ ਤੇ ਫਿਰ ਟਿਕਟ ਬੁੱਕ ਕਰਨ ਲਈ ਗਾਲੂ ਹੀ ਕਹਿੰਦਾ ਅੱਜ ਜਾਂ ਕੱਲ ਵਿੱਚ ਹੀ ਬੁੱਕ ਕਰਨੀ ਆ ਮੈਂ ਕਿਹਾ ਠੀਕ ਹੈ ਤੇ ਮੈਂ ਸ਼ਾਮ ਨੂੰ ਕੁੱਛਿਆ ਮੈਂ ਕਿ ਤੂੰ ਟਿਕਟ ਬੁੱਕ ਕਰ ਲਈ ਕਹਿੰਦਾ ਹਾਂ ਟਿਕਟ ਬੁੱਕ ਕਰ ਲਈ ਮੈਂ ਕਿਹਾ ਤੁਸੀਂ ਮੇਰਾ ਪਾਸਪੋਰਟ ਨਹੀਂ ਲਿਤਾ ਤੇ ਕਹਿੰਦਾ ਕਿ ਨਾ ਮੈਂ ਆਪਣੀ ਤਾਂ ਕਰ ਲਈ ਆ ਟਿਕਟ ਬੁੱਕ ਮੈਂ ਕਿਹਾ ਮੈਂ ਨਾਲ ਜਾਣਾ ਸੀਗਾ ਤੋ ਕੱਲੇ ਕਿਉਂ ਕਰ ਲਈ ਕਹਿੰਦਾ ਮੈਨੂੰ ਨਹੀਂ ਪਤਾ ਤੇ ਇਹ ਇੱਥੇ ਆ ਗਿਆ ਫਿਰ ਇਹਦੇ ਵਿੱਚ ਜਦੋਂ ਫਲਾਈਟ ਵਿੱਚ ਸੀਗਾ ਮੈਂ ਸਾਰਾ ਕੁਝ ਆਪਣੇ ਘਰੇ ਦੱਸਿਆ ਮੇਰੇ ਘਰ ਵਾਲੇ ਇਹਦੇ ਘਰੇ ਆਏ ਤੇ ਘਰੇ ਕੋਈ ਨਹੀਂ ਲੱਭਿਆ ਤੇ ਪੜੋਸੀਆਂ ਨੇ ਦੱਸਿਆ ਜਦੋਂ ਉਹਨਾਂ ਨੇ ਨੰਬਰ-ਨੰਬਰ ਲੈ ਕੇ ਇਹਦੇ ਫਾਦਰ ਸਾਹਿਬ ਨਾਲ ਗੱਲ ਕੀਤੀ ਤੇ ਪਤਾ ਚੱਲਿਆ ਕਿ ਇਹਦੀ ਇਹਦਾ ਵਿਆਹ ਇੱਥੇ ਇਸ ਕਰਕੇ ਆ ਰਿਹਾ ਇੱਥੇ ਤੇ ਜਦੋਂ ਸਾਨੂੰ ਇਹ ਪਤਾ ਚੱਲਿਆ ਇਹਨਾਂ ਨੇ ਮੈਨੂੰ ਦੱਸਿਆ ਇਹਨਾਂ ਨੇ ਇਹਦੇ ਫਾਦਰ ਦੇ ਨਾਲ ਵੀ ਗੱਲ ਕੀਤੀ ਮੇਰੇ ਘਰਦਿਆਂ ਨੇ ਤੇ ਉਹ ਵਿਆਸ ਬੱਸ ਸਟੈਂਡ ਤੇ ਮਿਲੇ ਉਹਨਾਂ ਨੇ ਘਰ ਨਹੀਂ ਬੁਲਾਇਆ ਤੇ ਉੱਥੇ ਮਿਲ ਕੇ ਕਹਿੰਦੇ ਕਿ ਸਾਡੇ ਮੁੰਡੇ ਨੇ ਤਾਂ ਸਾਨੂੰ ਕੁਝ ਦੱਸਿਆ ਹੀ ਨਹੀਂ ਆ ਤੁਸੀਂ ਪ੍ਰੂਫ ਦਿਖਾਓ ਕਿ ਤੁਹਾਡੀ ਕੁੜੀ ਇਹਦੇ ਨਾਲ ਸੀਗੀ ਉਹਨਾਂ ਨੂੰ ਪ੍ਰੂਫ ਦਿਖਾਇਆ ਫਿਰ ਕਹਿੰਦੇ ਅਸੀਂ ਤਾਂ ਕਰੀ ਨਹੀਂ ਸਕਦੇ ਆ ਤੇ ਇਹ ਮੈਨੂੰ ਕਹਿੰਦਾ ਰਹਿੰਦਾ ਸੀਗਾ ਕਿ ਇੰਟਰ ਰਿਲੀਜੀਅਨ ਮੈਰਿਜ ਹੈ ਤੇ ਮੈਨੂੰ ਆਪਣੇ ਪੇਰੈਂਟਸ ਨੂੰ ਮਨਾਉਣ ਲਈ ਟਾਈਮ ਚਾਹੀਦਾ ਬਟ ਕੋਈ ਗੱਲ ਨਹੀਂ ਆਪਾਂ ਨਾਲ ਹੀ ਆ ਜੇ ਮੈਰਿਜ ਨਹੀਂ ਹੁੰਦੀ ਹੈ ਮੈਰਿਜ ਤਾਂ ਹੀ ਕਰਨਗੇ ਜਦੋਂ ਮਨ ਜਾਣਗੇ ਤੇ ਮੈਂ ਵੀ ਇਹੀ ਕਿਹਾ ਕੋਈ ਗੱਲ ਨਹੀਂ ਪੇਰੈਂਟਸ ਦੀ ਮਰਜ਼ੀ ਦੇ ਨਾਲ ਹੀ ਮੈਰਿਜ ਕਰਨਗੇ ਜਦੋਂ ਹੀ ਕਰਨਗੇ ਤੇ ਇੱਥੇ ਆ ਕੇ ਜਦੋਂ ਇਹਨੂੰ ਪਤਾ ਚੱਲੇ ਕਿ ਮੇਰੇ ਪੇਰੈਂਟਸ ਇਹਦੇ ਪੇਰੈਂਟਸ ਨਾਲ ਮਿਲੇ ਆ ਇੱਥੇ ਫਿਰ ਮੈਨੂੰ ਕਹਿੰਦਾ ਤੂੰ ਇਹ ਗਲਤੀ ਕਰਤੀ ਹੁਣ ਤਾਂ ਮੈਂ ਤੇਰੇ ਨਾਲ ਬਿਲਕੁਲ ਮੈਰਿਜ ਨਹੀਂ ਕਰਦਾ ਤੇ ਇਹਨੇ ਮੈਨੂੰ ਫਲਾਈਟ 'ਚ ਬਲੌਕ ਕਰਤਾ ਫਿਲੋਕਰਨ ਤੋਂ ਬਾਅਦ ਇੱਥੇ ਆ ਕੇ ਔਰ ਫਿਰ ਫਿਰ ਜਦੋਂ ਵੀ ਪਤਾ ਕੀਤਾ ਫਿਰ ਇਹੀ ਪਤਾ ਚੱਲਿਆ ਕਿ ਵੀ ਇਹ ਇੱਥੇ ਮੈਰਿਜ ਕਰਨ ਲਈ ਆਇਆ ਹੈ ਤੇ ਹੁਣ ਮੈਨੂੰ ਜਿਹੜੀ ਡੇਟ ਪਤਾ ਚੱਲੀ ਹੈ ਉਹ 25 ਤਰੀਕ ਦੀ ਪਤਾ ਚੱਲੀ ਹੈ ਤੇ ਹੁਣ ਇਹ ਇੱਥੇ ਵਿਆਹ ਕਰਨ ਲਈ ਆਇਆ ਮੈਂ